ਟੋਲ ਪਲਾਜ਼ੇ ਤੇ ਹੁਣ ਤੁਹਾਨੂੰ ਵਾਧੂ ਟੈਕਸ ਭਰਨਾ ਪੈ ਸਕਦਾ ਹੈ। ਜੀ ਹਾਂ, ਇਹ ਨਵੇਂ ਨਿਯਮ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣਗੇ ਤੇ ਆਖਿਰਕਾਰ ਇਸ ਟੈਕਸ ਦੇ ਵਿੱਚ ਕਿੰਨੇ ਪੈਸਿਆਂ ਦਾ, ਕਿੰਨੇ ਰੁਪਿਆਂ ਦਾ ਵਾਧਾ ਕੀਤਾ ਗਿਆ, ਅੱਜ ਦੇ ਇਸ ਖਾਸ ਵੀਡੀਓ 'ਚ ਦੱਸਾਂਗੇ ਤੇ ਅੰਤ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਕਿਹਾ ਜਾ ਰਿਹਾ ਹੈ ਕਿ ਹੁਣ ਸੜਕਾਂ ਤੇ ਤੁਰਨਾ ਫਿਰਨਾ ਵੀ ਕਾਫੀ ਮਹਿੰਗਾ ਹੋ ਸਕਦਾ ਹੈ। ਰਿਪੋਰਟ ਦੇ ਵਿੱਚ ਇਹੀ ਜਾਣਕਾਰੀ ਮਿਲੀ ਹੈ ਕਿ ਇੱਕ ਅਪ੍ਰੈਲ ਤੋਂ ਹਾਈਵੇ ਅਤੇ ਐਕਸਪ੍ਰੈਸਵੇ ਤੇ ਸਫ਼ਰ ਕਰਨਾ ਮਹਿੰਗਾ ਹੋ ਰਿਹਾ ਹੈ। ਅਗਲੇ ਮਹੀਨੇ ਤੋਂ ਟੋਲ ਟੈਕਸ ਲਗਭਗ ਪੰਜ ਰੁਪਏ ਵਧਣ ਵਾਲਾ ਹੈ। ਪਹਿਲਾਂ ਐਨ ਐਚ ਨੌ ਤੇ ਦਿੱਲੀ ਤੋਂ ਜਾਂਦੇ ਸਮੇਂ ਛਿਜਰਸੀ ਟੋਲ ਪਲਾਜ਼ਾ ਤੇ ਇੱਕ ਸੌ ਸੱਤਰ ਰੁਪਏ ਟੋਲ ਫੀਸ ਲਿੱਤੀ ਜਾਂਦੀ ਸੀ, ਜਿਸ ਨੂੰ ਹੁਣ ਵਧਾ ਕੇ ਇੱਕ ਸੌ ਪਚੱਤਰ ਰੁਪਏ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਈਸਟਰਨ ਪੈਰੀਫਿਰਲ ਐਕਸਪ੍ਰੈਸਵੇ ਤੇ ਟੋਲ ਟੈਕਸ ਵਧਾ ਦਿੱਤਾ ਗਿਆ ਹੈ। ਹੁਣ ਜਾਖੋਲੀ ਤੋਂ ਛੱਜੂ ਨਗਰ ਤੱਕ ਕਾਰ ਅਤੇ ਜੀਪ ਦਾ ਟੋਲ ਜੋ ਹੈ ਉਹ ਦੋ ਸੌ ਪਚਾਨਵੇਂ ਰੁਪਏ ਕਰ ਦਿੱਤਾ ਗਿਆ। ਇਸੇ ਤਰ੍ਹਾਂ ਦੁਹਾਈ ਤੋਂ ਜਾਖੋਲੀ ਤੱਕ ਟੋਲ ਸੌ ਰੁਪਏ, ਨਾਲ ਹੀ ਨਾਲ ਮਾਵੀਕਾਲਾ ਸੱਠ ਰੁਪਏ, ਬੜਾ ਗਾਂਵ ਪੰਤਾਲੀ ਰੁਪਏ, ਰਸੂਲਪੁਰ ਦਸ ਰੁਪਏ, ਡਾਸਨਾ ਵੀਹ ਰੁਪਏ, ਬਲਕਬਪੁਰ ਸੱਠ ਰੁਪਏ, ਫਤਿਹਪੁਰ ਰਾਮਪੁਰ ਅੱਸੀ ਰੁਪਏ, ਮੌਜਪੁਰ ਇੱਕ ਸੌ ਚਾਲੀ ਰੁਪਏ ਤੇ ਪੇਲਕ ਸਿਹੋਲ ਇੱਕ ਸੌ ਪਚੱਤਰ ਰੁਪਏ ਕਰ ਦਿੱਤਾ ਗਿਆ ਹੈ। ਮੁੱਖ ਟੋਲ ਪਲਾਜ਼ਾ ਛੱਜੂ ਨਗਰ ਤੱਕ ਟੋਲ ਹੁਣ ਇੱਕ ਸੌ ਪਚਾਨਵੇਂ ਰੁਪਏ ਹੋ ਗਿਆ। ਇਸ ਤੋਂ ਇਲਾਵਾ ਰਸੂਲਪੁਰ, ਸਿਕਰੋੜ ਅਤੇ ਮੇਰਠ ਦੇ ਵਿਚਕਾਰ ਟੋਲ ਇੱਕ ਪਾਸੇ ਲਈ ਪਚਵੰਜਾ ਰੁਪਏ ਤੇ ਦੋਹਾਂ ਪਾਸੇ ਦੇ ਲਈ ਪਚਾਸੀ ਰੁਪਏ ਹੋਵੇਗਾ। ਦਿੱਲੀ ਤੋਂ ਮੇਰਠ ਤੱਕ ਹਲਕਾ ਵਿਧਾਇਕ ਵਾਹਨਾਂ ਦੇ ਲਈ ਇੱਕ ਪਾਸੇ ਦਾ ਟੋਲ ਵਧਾ ਕੇ ਦੋ ਸੌ ਪਚੱਤਰ ਰੁਪਏ ਕਰ ਦਿੱਤਾ ਗਿਆ, ਜੋ ਪਹਿਲਾਂ ਦੋ ਸੌ ਪੈਂਹਠ ਰੁਪਏ ਸੀ। ਇਸੇ ਤਰ੍ਹਾਂ ਬੱਸਾਂ ਅਤੇ ਟਰੱਕਾਂ ਦਾ ਟੋਲ ਪੰਜ ਸੌ ਸੱਠ ਰੁਪਏ ਤੋਂ ਵਧਾ ਕੇ ਪੰਜ ਸੌ ਅੱਸੀ ਰੁਪਏ ਕਰ ਦਿੱਤਾ ਗਿਆ। ਇੰਦਰਾਪੁਰਮ ਤੋਂ ਮੇਰਠ ਤੱਕ ਕਾਰ ਤੇ ਜੀਪ ਦੇ ਲਈ ਇੱਕ ਪਾਸੇ ਦਾ ਟੋਲ ਹੁਣ ਇੱਕ ਸੌ ਪੰਦਰਾਂ ਰੁਪਏ ਹੈ, ਜਦੋਂ ਕਿ ਦੋ ਪਾਸੜ ਯਾਤਰਾ ਦੇ ਲਈ ਇੱਕ ਸੌ ਪਚੱਤਰ ਰੁਪਏ ਹੋਵੇਗਾ। ਹਲਕੇ ਵਪਾਰਕ ਵਾਹਨਾਂ ਦੇ ਲਈ ਇੱਕ ਪਾਸੇ ਦਾ ਟੋਲ ਇੱਕ ਸੌ ਪਚਾਸੀ ਰੁਪਏ ਤੇ ਦੋਹਾਂ ਪਾਸੇ ਦਾ ਟੋਲ ਦੋ ਸੌ ਅੱਸੀ ਰੁਪਏ ਕੀਤਾ ਗਿਆ ਹੈ। ਇਸ ਤੋਂ ਇਲਾਵਾ ਡੁੱਡਾ ਹੇੜਾ ਤੋਂ ਮੇਰਠ ਤੱਕ ਹਲਕੇ ਵਾਹਨਾਂ ਦੇ ਲਈ ਟੋਲ ਨੱਬੇ ਰੁਪਏ ਹੋਵੇਗਾ ਤੇ ਦੋਹਾਂ ਪਾਸਿਆਂ ਦੇ ਲਈ ਟੋਲ ਇੱਕ ਸੌ ਚਾਲੀ ਰੁਪਏ ਹੋਵੇਗਾ। ਡਾਸਨਾ ਤੋਂ ਮੇਰਠ ਤੱਕ ਟੋਲ ਪਚੱਤਰ ਰੁਪਏ, ਜਦਕਿ ਦੋਹਾਂ ਪਾਸਿਆਂ ਦਾ ਟੋਲ ਇੱਕ ਸੌ ਪੰਦਰਾਂ ਰੁਪਏ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਉੱਤਰਾਖੰਡ ਦੇ ਦੂਨ ਹਰਿਦੁਆਰ ਹਾਈਵੇ ਤੇ ਲੱਛੀਵਾਲਾ ਟੋਲ ਪਲਾਜ਼ਾ ਵੀ ਇੱਕ ਅਪ੍ਰੈਲ ਤੋਂ ਮਹਿੰਗਾ ਹੋ ਜਾਏਗਾ। ਇਹ ਵਾਧਾ ਵੱਖ-ਵੱਖ ਵਾਹਨਾਂ ਦੇ ਲਈ ਪੰਜ ਰੁਪਏ ਤੋਂ ਲੈ ਕੇ ਤੀਹ ਰੁਪਏ ਤੱਕ ਕੀਤਾ ਗਿਆ ਹੈ। ਉਦਾਹਰਨ ਵਜੋਂ ਕਾਰਾਂ ਅਤੇ ਜੀਪਾਂ ਦੇ ਲਈ ਇੱਕ ਪਾਸੇ ਦਾ ਟੋਲ ਇੱਕ ਸੌ ਪੰਜ ਰੁਪਏ ਤੋਂ ਵਧਾ ਕੇ ਇੱਕ ਸੌ ਦਸ ਰੁਪਏ ਕਰ ਦਿੱਤਾ ਗਿਆ। ਲੱਖੀਵਾਲਾ ਟੋਲ ਪਲਾਜ਼ਾ ਦੇ ਵੀਹ ਕਿਲੋਮੀਟਰ ਦੇ ਘੇਰੇ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਲਈ ਵੀ ਮਹੀਨਾਵਾਰ ਪਾਸ ਦੀ ਸਹੂਲਤ ਉਪਲਬਧ ਹੈ, ਜੋ ਕਿ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਦੋ ਸੌ ਪਚੱਤਰ ਰੁਪਏ ਦੇ ਵਿੱਚ ਉਪਲਬਧ ਸੀ। ਇਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਇਹ ਫੀਸ ਵਧਾ ਕੇ ਤਿੰਨ ਸੌ ਪੰਦਰਾਂ ਰੁਪਏ ਕਰ ਦਿੱਤੀ ਗਈ। ਦੋ ਹਜ਼ਾਰ ਤੇਈ ਦੇ ਵਿੱਚ ਇਹ ਫੀਸ ਤਿੰਨ ਸੌ ਤੀਹ ਰੁਪਏ ਤੱਕ ਪਹੁੰਚ ਗਈ। ਦੋ ਹਜ਼ਾਰ ਚੌਵੀ ਦੇ ਵਿੱਚ ਇਹ ਫੀਸ ਤਿੰਨ ਸੌ ਚਾਲੀ ਰੁਪਏ ਕਰ ਦਿੱਤੀ ਗਈ ਸੀ ਤੇ ਹੁਣ ਇਸ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਸਾਢੇ ਤਿੰਨ ਸੌ ਰੁਪਏ ਕਰ ਦਿੱਤੀ ਗਈ ਹੈ। ਇਸੇ ਤਰ੍ਹਾਂ ਸਾਲ ਦੋ ਹਜ਼ਾਰ ਇੱਕੀ ਤੋਂ ਇਸ ਮਹੀਨਾਵਾਰ ਫੀਸ ਦੇ ਵਿੱਚ ਸਾਲਾਨਾ ਤੌਰ ਤੇ ਦਸ ਰੁਪਏ ਦਾ ਵਾਧਾ ਕੀਤਾ ਗਿਆ।
ਇਹੀ ਨਹੀਂ, ਜਾਣਕਾਰੀ ਦੇ ਅਨੁਸਾਰ ਉੱਤਰਾਖੰਡ ਦੇ ਵਿੱਚ ਟੋਲ ਵਾਧੇ ਤੋਂ ਬਾਅਦ ਟਰਾਂਸਪੋਰਟ ਵਿਭਾਗ ਦੇ ਵੱਲੋਂ ਇੱਕ ਅਪ੍ਰੈਲ ਤੋਂ ਰੋਡਵੇਜ਼ ਬੱਸਾਂ ਦੇ ਕਿਰਾਏ ਦੇ ਵਿੱਚ ਵੀ ਵਾਧਾ ਕੀਤਾ ਜਾ ਸਕਦਾ ਹੈ। ਪਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਇੱਕ ਅਪ੍ਰੈਲ ਤੋਂ ਹਾਈਵੇ ਅਤੇ ਐਕਸਪ੍ਰੈਸਵੇ ਤੇ ਸਫ਼ਰ ਕਰਨਾ ਮਹਿੰਗਾ ਹੋ ਗਿਆ। ਅਗਲੇ ਮਹੀਨੇ ਤੋਂ ਟੋਲ ਟੈਕਸ ਲਗਭਗ ਪੰਜ ਰੁਪਏ ਵਧਣ ਵਾਲਾ ਹੈ। ਪਹਿਲਾਂ ਐਨ ਐਚ ਨੌਂ ਤੇ ਦਿੱਲੀ ਤੋਂ ਜਾਂਦੇ ਸਮੇਂ ਛਿਜਰਸੀ ਟੋਲ ਪਲਾਜ਼ਾ ਤੇ ਇੱਕ ਸੌ ਸੱਤਰ ਰੁਪਏ ਟੋਲ ਫੀਸ ਦੇਣੀ ਪੈਂਦੀ ਸੀ, ਪਰ ਹੁਣ ਇਹ ਪੰਜ ਰੁਪਏ ਵੱਧ ਚੁੱਕੀ ਹੈ ਤੇ ਇੱਕ ਸੌ ਪਚੱਤਰ ਰੁਪਏ ਜਿਹੜੇ ਨੇ ਹੁਣ ਉਹ ਤੁਹਾਨੂੰ ਭਰਨੇ ਪੈ ਸਕਦੇ ਨੇ। ਤੇ ਪੰਜ ਰੁਪਏ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਵਾਧਾ ਵੱਖ-ਵੱਖ ਟੋਲ ਪਲਾਜ਼ਿਆਂ ਤੇ ਕੀਤਾ ਗਿਆ ਹੈ ਵੱਖ-ਵੱਖ ਤਰ੍ਹਾਂ ਦੇ ਵਾਹਨਾਂ ਦੇ ਲਈ। ਤੇ ਕਿਤੇ ਨਾ ਕਿਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਟੋਲ ਟੈਕਸ ਵਧਾਇਆ ਜਾ ਸਕਦਾ ਹੈ।